ਤੁਸੀਂ ਸਰਦਾਰ ਗੁਰਚਰਨ ਸਿੰਘ ਟੋਹੜਾ ਦੇ ਬਹੁਤ ਨਜ਼ਦੀਕੀ ਰਹੇ ਹੋ, ਤੁਹਾਡੇ ਢਾਬੇ ਤੋਂ ਹੀ ਕਹਿੰਦੇ ਆ ਪੰਥਕ ਰਾਜਨੀਤੀ ਚੱਲਦੀ ਵੀ ਰਹੀ ਹੈ। ਪੁਰਾਣੇ ਹਾਲਾਤਾਂ ਨੂੰ ਤੇ ਅੱਜ ਦੇ ਪੰਥਕ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਚੇਂਜ ਇੰਨਾ ਕੁ ਹੋ ਗਿਆ ਕਿ ਪਹਿਲਾਂ ਤਾਂ ਧਰਮ ਹਾਵੀ ਸੀ ਅਕਾਲੀ ਪੋਲਿਟਿਕਸ ਦੇ ਉੱਤੇ, ਪਰ ਉਸ ਤੋਂ ਬਾਅਦ ਹੌਲੀ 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 ਸਿਆਸਤ ਹਾਵੀ ਹੋ ਗਈ ਤੇ ਧਰਮ ਜਿਹੜਾ ਥੱਲੇ ਲੱਗ ਗਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਲੰਮੀ ਸੋਚ ਸੀ ਕਿ ਗੁਰਚਰਨ ਸਿੰਘ ਟੌਹੜੇ ਨੂੰ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਾਸੇ ਕੀਤਾ ਜਾਵੇ। ਸਿੰਘ ਬਾਦਲ ਦੇ ਜਿੰਨੇ ਮੈਂਬਰ ਸੀ 99%, 99.9 ਬੇਅਮ੍ਰਿਤੀਏ ਸੀ ਤੇ ਬਹੁਤਿਆਂ ਦੀਆਂ ਜਿਹੜੀਆਂ ਨੇ ਕੇਸ ਵੀ ਟ੍ਰਿਮ ਕੀਤੇ ਹੋਏ ਸੀ। ਗੁਰਚਰਨ ਸਿੰਘ ਟੌਹੜੇ ਦੇ ਜਿੰਨੇ ਮੈਂਬਰ ਸੀ ਉਹ ਸਾਰੇ ਅੰਮ੍ਰਿਤਧਾਰੀ ਸੀ। ਇਹ ਅਸਲ ਉੱਥੋਂ ਵਕਵਾ ਪੈਣਾ ਸ਼ੁਰੂ ਹੋ ਗਿਆ।
2002 ਦੇ ਵਿੱਚ ਜਦੋਂ ਟੋਹੜਾ ਸਾਹਿਬ ਤੇ ਬਾਦਲ ਸਾਹਿਬ ਨੇ ਵੱਖਰੋ ਵੱਖਰੀ ਇਲੈਕਸ਼ਨ ਲੜੀ ਹੈ ਨਾ, ਉਹ ਕੀ ਹਾਲਾਤ ਬਣ ਗਏ ਸੀ?
ਉਹ ਇਹੀ ਹਾਲਾਤ ਬਣਦੇ ਸੀ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਬਹੁਤਾਤ ਸੀ ਤੇ ਗੁਰਚਰਨ ਸਿੰਘ ਟੌਹੜੇ ਦੀ ਘੱਟ ਸੀ ਤੇ ਉਹ ਇਸ ਚੀਜ਼ ਦਾ ਫਾਇਦਾ ਉਠਾਉਂਦਾ ਸੀਗਾ। ਅਜਨਾਲੇ ਦੀ ਇਲੈਕਸ਼ਨ ਪ੍ਰਕਾਸ਼ ਸਿੰਘ ਬਾਦਲ ਨੇ ਪੰਥ ਦੇ ਵਿਰੁੱਧ ਜਾ ਕੇ ਜਿਹੜਾ ਅੰਮ੍ਰਿਤਸਰ ਅਕਾਲੀ ਦਲ ਬਣਿਆ ਸੀ, ਉਦੋਂ ਅੰਮ੍ਰਿਤਸਰ ਅਕਾਲੀ ਦਲ ਬਾਅਦ ਚ ਨਾਂ ਪਿਆ, ਪਹਿਲਾਂ ਅਕਾਲੀ ਦਲ ਇਕੱਠਾ ਹੋਇਆ ਸੀ, ਉਹਦੇ ਖਿਲਾਫ ਜਾ ਕੇ ਬਾਈ ਇਲੈਕਸ਼ਨ ਲੜੀ ਸੀ।
ਬੀਬੀ ਜਗੀਰ ਕੌਰ ਵਰਗੇ ਜਿਹੜੇ ਲੀਡਰ ਸੀਗੇ ਉਹ ਵੀ ਕਹਿੰਦੇ ਸੀ ਕਿ ਪੰਥ ਤੋਂ, ਧਰਮ ਤੋਂ ਰਾਜਨੀਤੀ ਨੂੰ ਦੂਰ ਕਰਨਾ ਪੈਣਾ। ਇਹਨੂੰ ਕਿੰਨਾ ਕੁ ਸਹਿਮਤ ਹੋ ਤੁਸੀਂ?
ਗੁਰਚਰਨ ਸਿੰਘ ਟੌਹੜੇ ਦੀਆਂ ਅੱਖਾਂ ਮੀਚਣ ਤੋਂ ਬਾਅਦ ਜੋ ਸ਼੍ਰੋਮਣੀ ਕਮੇਟੀ ਦੀ ਬੁਰੀ ਹਾਲਤ ਹੋਈ ਹੈ, ਜੋ ਸ਼੍ਰੋਮਣੀ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦਾ, ਜਥੇਦਾਰਾਂ ਦਾ ਜੋ ਹਾਲਾਤ ਹੋਇਆ, ਉਹ ਸਾਰਾ ਉਹ ਦੇਣ ਹੀ ਹੈ। ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੇ ਬੰਦੇ ਨੇ ਉਹ ਸਾਰੇ ਰਾਜਨੀਤਿਕ ਨੇ, ਧਾਰਮਿਕ ਬੰਦਾ ਤਾਂ ਕੋਈ ਹੈ ਹੀ ਨਹੀਂ। ਤੁਹਾਨੂੰ ਵੀ ਪਤਾ ਜਿਹੜੇ ਫੈਸਲੇ ਕਰਾਏ ਉਹ ਰਾਜਨੀਤਿਕ ਬੰਦਿਆਂ ਨੇ ਰਾਜਨੀਤੀ ਦੇ ਕਰਾਏ ਨੇ, ਜਿਹੜੇ ਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਸੀ ਉੱਥੇ ਮੰਨ ਕੇ ਆ ਕੇ ਉਹਨਾਂ ਤੋਂ ਮੁਕਰੇ ਨੇ, ਉਹ ਰਾਜਨੀਤਿਕ ਬੰਦਿਆਂ ਨੇ ਮੁਕਰਾਏ ਨੇ, ਦੂਜਿਆਂ ਨੇ ਤਾਂ ਮੁਕਰਾਏ ਨਹੀਂ।
ਕੀ ਲੱਗਦਾ ਜਿਹੜੇ ਅਕਾਲੀ ਦਲ ਦੇ ਵਰਕਰ ਹੈ ਇਹਨਾਂ ਨੂੰ ਕਬੂਲਦੇ ਘੱਟ ਨਹੀਂ, ਉਹਨਾਂ ਨੂੰ ਕਿਉਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਨਹੀਂ ਕਰ ਸਕਦਾ?
ਆਪਣੇ ਸੁਖਬੀਰ ਸਿੰਘ ਬਾਦਲ ਦਾ ਦਲ ਹੈ ਨਾ, ਉਹਦੇ ਨਾਲ ਉਹ ਕੇਡਰ ਖੜਾ ਜਿਹੜਾ ਜਿਹਦੇ ਵਿੱਚ ਸਰਕਾਰ ਦੇ ਸਮੇਂ ਉਹਨਾਂ ਨੂੰ ਬਹੁਤ ਕੁਛ ਦਿੱਤਾ ਗਿਆ, ਉਹ ਲੋਕ ਖੜੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਪੰਜਾਬ ਦੇ ਅੱਜਕੱਲ੍ਹ ਜੇਕਰ ਧਾਰਮਿਕ ਅਤੇ ਸਿਆਸੀ ਹਾਲਾਤ ਦੇਖੇ ਜਾਣ ਤਾਂ ਦੋਨਾਂ ਦੇ ਵਿੱਚ ਸੰਕਟ ਦੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਸਭ ਤੋਂ ਪੁਰਾਣੀ ਪੰਥਕ ਪਾਰਟੀ ਸੀ, ਖੇਤਰੀ ਪਾਰਟੀ ਸੀ, ਅੱਜ ਦੋ ਫਾੜ ਹੋਈ ਫਿਰਦੀ ਹੈ। ਤੇ ਸਾਡੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਜਸਵਿੰਦਰ ਸਿੰਘ ਬਲੀਵਾਲ ਨੇ, ਜਿਹੜੇ ਸਾਬਕਾ ਮਰਹੂਮ ਜਥੇਦਾਰ ਗੁਰਚਰਨ ਸਿੰਘ ਟੋਹੜਾ ਦੇ ਨਜ਼ਦੀਕੀ ਰਹੇ ਨੇ ਤੇ ਇਹਨਾਂ ਦਾ ਜਿਹੜੇ ਪੁਰਾਣੇ ਲੋਕ ਜਾਣਦੇ ਆ, ਪਾਲੀ ਦਾ ਢਾਬਾ ਪੰਥਕ ਅਤੇ ਵੈਸੇ ਰਾਜਨੀਤਿਕ ਦਾ ਧੁਰਾ ਵੀ ਰਿਹਾ, ਕੇਂਦਰ ਬਿੰਦੂ ਵੀ ਰਿਹਾ। ਸਰਦਾਰ ਜਸਵਿੰਦਰ ਸਿੰਘ ਬਲੀਵਾਲ ਸਾਡੇ ਨਾਲ ਨੇ, ਗੱਲਬਾਤ ਕਰਦੇ ਆ ਕਿ ਅਕਾਲ ਤਖਤ ਸਾਹਿਬ ਦੇ ਜੋ ਹਾਲਾਤ ਬਣੇ ਹੋਏ ਨੇ, ਉਹਨਾਂ ਨੂੰ ਕਿਵੇਂ ਦੇਖਦੇ ਆ, ਇਸ ਦੇ ਹਾਲਾਤ ਬਣਾਉਣ ਦੇ ਲਈ ਆਖਰ ਜ਼ਿੰਮੇਵਾਰ ਹੈ ਕੌਣ? ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ।
ਖਾਲਸਾ ਫਤਿਹ ਜੀ।
ਤੁਸੀਂ ਸਰਦਾਰ ਗੁਰਚਰਨ ਸਿੰਘ ਟੋਹੜਾ ਦੇ ਬਹੁਤ ਨਜ਼ਦੀਕੀ ਰਹੇ ਹੋ, ਤੁਹਾਡੇ ਢਾਬੇ ਤੋਂ ਹੀ ਕਹਿੰਦੇ ਆ ਪੰਥਕ ਰਾਜਨੀਤੀ ਚੱਲਦੀ ਵੀ ਰਹੀ ਹੈ। ਪੁਰਾਣੇ ਹਾਲਾਤਾਂ ਨੂੰ ਤੇ ਅੱਜ ਦੇ ਪੰਥਕ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪੁਰਾਣੇ ਹਾਲਾਤ ਜੋ ਹੈਗੇ ਨੇ, ਸਮੇਂ ਮੁਤਾਬਕ ਜੇ ਆਪਾਂ ਗੱਲ ਕਰੀਏ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸ਼ੁਰੂਆਤ ਹੋਈ ਸੀ ਉਹ ਰਾਜਨੀਤਿਕ ਨਹੀਂ ਹੋਈ ਸੀ, ਉਹ ਸਿਰਫ ਤੇ ਸਿਰਫ ਧਾਰਮਿਕ ਦੀ ਪ੍ਰਾਪਤੀ ਲਈ, ਧਰਮ ਨੂੰ ਵਧਾਉਣ ਲਈ, ਧਰਮ ਦੀ ਪ੍ਰਫੁੱਲਤਾ ਲਈ ਆਪਣਾ ਅੰਮ੍ਰਿਤ ਛਕਾਉਣਾ, ਸਿੱਖਾਂ ਨੂੰ ਇਕੱਠੇ ਕਰਨਾ, ਅਤੇ ਦੂਜਾ ਇਹ ਹੈ ਵੀ ਮਹੰਤਾਂ ਤੋਂ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਲੈ ਕੇ ਸ਼੍ਰੋਮਣੀ ਕਮੇਟੀ ਦੀ ਮਦਦ ਕਰਨਾ। ਇਹ ਲੰਮਾ ਸਮਾਂ ਚੱਲਿਆ। ਤਕਰੀਬਨ ਇਸ ਦਾ ਅਸਰ ਸਾਨੂੰ ਦੇਖਣ ਲਈ ਮਿਲਿਆ ਹਰਚੰਦ ਸਿੰਘ ਲੌਂਗੋਵਾਲ ਦੀ ਪ੍ਰਧਾਨਗੀ ਤੱਕ। ਉਸ ਤੋਂ ਬਾਅਦ ਬੜਾ ਕੁਝ ਚੇਂਜ ਹੋਇਆ। ਚੇਂਜ ਇੰਨਾ ਕੁ ਹੋ ਗਿਆ ਕਿ ਪਹਿਲਾਂ ਤਾਂ ਧਰਮ ਹਾਵੀ ਸੀ ਅਕਾਲੀ ਪੋਲੀਟਿਕਸ ਦੇ ਉੱਤੇ, ਪਰ ਉਸ ਤੋਂ ਬਾਅਦ ਹੌਲੀ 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 ਸਿਆਸਤ ਹਾਵੀ ਹੋ ਗਈ ਅਤੇ ਧਰਮ ਜਿਹੜਾ ਉਹ ਥੱਲੇ ਲੱਗ ਗਿਆ। ਉਹਦੀ ਜਿੰਦਾ ਮਿਸਾਲ ਹੈ ਕਿ ਮੈਨੂੰ ਯਾਦ ਆ ਵੀ 96 ਦੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਹੋਈ, ਉਹਦੀਆਂ ਟਿਕਟਾਂ ਦੀ ਵੰਡ ਸੀ। ਉਹ ਟਿਕਟਾਂ ਦੀ ਵੰਡ ਦੇ ਵਿੱਚ ਹਮੇਸ਼ਾ ਇਹ ਹੁੰਦਾ ਸੀਗਾ ਕਿ ਜਿੰਨੇ ਵੀ ਲੋਕ ਚਾਹਵਾਨ ਹੁੰਦੇ ਸੀ ਉਹਨਾਂ ਦੀ ਇੰਟਰਵਿਊ ਹੁੰਦੀ ਸੀ ਅਤੇ ਕ੍ਰਾਈਟੇਰੀਆ ਹੁੰਦਾ ਸੀ ਜਿਹਦੇ ਵਿੱਚ ਵੀ ਤੇਰੀ ਕਿੰਨੀ ਸਜ਼ਾ, ਕਿੰਨੀ ਤੂੰ ਸਜ਼ਾ ਕੱਟੀ ਹੈ, ਕਿੰਨੇ ਤੂੰ ਪਾਰਟੀ ਲਈ ਕੰਮ ਕੀਤਾ, ਦੂਜਾ ਤੀਜਾ, ਉਹਦੇ ਮੁਤਾਬਕ ਜਿਹੜੀ ਆ ਉਹ ਟਿਕਟਾਂ ਦਿੱਤੀਆਂ ਜਾਂਦੀਆਂ ਸੀ। ਪਰ ਉਦੋਂ ਚੇਂਜ ਆ ਗਈ। ਚੇਂਜ ਇਸ ਤਰ੍ਹਾਂ ਦੀ ਆ ਗਈ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣ ਗਏ ਸੀਗੇ ਅਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਲੰਮੀ ਸੋਚ ਸੀ ਕਿ ਗੁਰਚਰਨ ਸਿੰਘ ਟੌਹੜੇ ਨੂੰ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਾਸੇ ਕੀਤਾ ਜਾਵੇ। ਅਤੇ ਟਿਕਟਾਂ ਦੀ ਵੰਡ ਦੇ ਵਿੱਚ ਇਹ ਹੁੰਦਾ ਰਿਹਾ ਕਿ ਜਿਹਨੂੰ ਟਿਕਟ ਦੇਣੀ ਹੁੰਦੀ ਸੀ ਪ੍ਰਕਾਸ਼ ਸਿੰਘ ਬਾਦਲ ਨੇ, ਉਹਨਾਂ ਨੂੰ ਨਾਲ ਬਿਠਾ ਲੈਣਾ ਅਤੇ ਨਾਲ ਕਹਿ ਦੇਣਾ ਜੀ ਮੈਂ ਤਾਂ ਇਹਨਾਂ ਨੂੰ ਹਾਂ ਕੀਤੀ ਹੈ ਜੀ, ਚਲੋ ਕੋਈ ਨਹੀਂ ਦੇ ਦਿਓ ਜੀ। ਇਹ 3-4 ਜ਼ਿਲ੍ਹਿਆਂ ਦੇ ਵਿੱਚ ਹੋਇਆ। ਅਤੇ ਉਸ ਤੋਂ ਬਾਅਦ ਟੌਹੜਾ ਸਾਹਿਬ ਨੇ ਬਾਦਲ ਸਾਹਿਬ ਨੂੰ ਇਹ ਲਫ਼ਜ਼ ਕਹਿ ਤੇ ਵੀ ਬਾਦਲ ਸਾਹਿਬ ਹੁਣ ਤੁਸੀਂ ਟਿਕਟਾਂ ਆਪ ਹੀ ਵੰਡ ਦਿਓ, ਕਿਉਂਕਿ ਤੁਸੀਂ ਟਿਕਟਾਂ ਤਾਂ ਤੁਸੀਂ ਦੇਣੀਆਂ ਨੇ, ਪ੍ਰਧਾਨ ਤੁਸੀਂ ਹੋ, ਮੈਂ ਤਾਂ ਜਿਹੜੀ ਪਾਰਟੀ ਦੀ ਮਦਦ ਹੋਊ ਮੈਂ ਕਰੂੰਗਾ। ਕਹਿੰਦੇ ਨਹੀਂ ਜੀ ਨਹੀਂ, ਤੁਸੀਂ ਨਾਰਾਜ਼ ਨਾ ਹੋਵੇ ਤਾਂ ਨਹੀਂ। ਉਹ ਕਹਿੰਦੇ ਫਿਰ ਮੈਨੂੰ ਤੁਸੀਂ ਇੱਕ ਪਾਸੇ ਤਾਂ ਜਰਨੈਲ ਬਣਾਤਾ, ਦੂਜੇ ਪਾਸੇ ਆਰਮੀ ਜਿਹੜੀ ਹੈ ਭਰਤੀ ਤੁਸੀਂ ਹੋਰ ਕਰੀ ਜਾਂਦੇ, ਤੇ ਮੈਂ ਫਿਰ ਇਹ ਕਿਵੇਂ ਚਲਾਊਂਗਾ। ਉਹਦੇ ਵਿੱਚ ਕਾਫੀ ਥੋੜ੍ਹੀ ਜਿਹੀ ਉਣਤਾਣੀ ਜਿਹੀ ਵੀ ਆਈ, 2-3 4 ਦਿਨ ਰੌਲਾ ਰੱਪਾ ਵੀ ਰਿਹਾ। ਅਤੇ ਇੱਕ ਦਿਨ ਐਸਾ ਹੋਇਆ ਕਿ ਟੌਹੜਾ ਸਾਹਿਬ ਥੋੜ੍ਹੇ ਜਿਹੇ ਵਰਕਰਾਂ ਤੋਂ ਕੰਨੀ ਕਤਰਾਉਣ ਲੱਗ ਗਏ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਟਿਕਟਾਂ ਜਿਹੜੀਆਂ ਸੀ ਉਹ ਆਪਦੇ ਬੰਦਿਆਂ ਨੂੰ ਜ਼ਿਆਦਾ ਦੇ
ਦੂਰੀ ਬਣਾਉਣ ਲੱਗੇ ਆਪਣੇ ਵਰਕਰਾਂ ਤੋਂ।
ਆਪਦੇ ਵਰਕਰਾਂ ਨੂੰ ਟਿਕਟਾਂ ਦੇਈ ਜਾ ਰਿਹਾ ਸੀ। ਚੰਡੀਗੜ੍ਹ ਗਏ ਤੇ ਮੈਂ ਵੀ ਟਿਕਟ ਦਾ ਦਾਅਵੇਦਾਰ ਸੀਗਾ, ਮੈਂ ਚਲੇ ਗਿਆ, ਮੈਨੂੰ ਪਤਾ ਕਰ ਕਰਾ ਕੇ ਮੈਂ ਪਤਾ ਕਰ ਲਿਆ ਵੀ ਕਿੱਥੇ ਨੇ। ਤੜਕੋਂ 4 ਵਜੇ ਅਸੀਂ ਜਿਹੜਾ ਚੂਹੀ ਬਿੱਲੇ ਵਾਲਾ ਵੀ ਜਿਹੜਾ ਖੇਡ ਵੀ ਖੇਡਿਆ, ਉਹਨਾਂ ਨੇ ਗੱਡੀ ਬੜੀ ਭਜਾਈ, ਮੈਂ ਵੀ ਮਗਰ ਲਾਈ। ਆਖਰ ਅਸੀਂ ਪ੍ਰਿੰਸੀਪਲ ਭਰਪੂਰ ਸਿੰਘ ਦੇ ਘਰੇ ਇਕੱਠੇ ਹੋ ਗਏ। ਉੱਥੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਲੁਕਦੇ ਕਿਉਂ, ਵਰਕਰਾਂ ਨੂੰ ਕਿਉਂ ਨਹੀਂ ਮਿਲਦੇ, ਵਰਕਰ ਸਾਰੇ ਡਿਸਹਾਰਟਡ ਹੋਏ ਫਿਰਦੇ ਨੇ, ਵਰਕਰਾਂ ਨੂੰ ਤੁਹਾਨੂੰ ਜ਼ਰੂਰੀ ਨਹੀਂ ਵੀ ਤੁਹਾਨੂੰ ਪ੍ਰਕਾਸ਼ ਸਿੰਘ ਬਾਦਲ ਟਿਕਟਾਂ ਨਹੀਂ ਦਿੰਦਾ, ਤੁਸੀਂ ਵਰਕਰਾਂ ਤੋਂ ਪਿੱਛੇ ਹਟ ਜਾਓ। ਉਹ ਗੱਲ ਸਾਡੀ ਹੋਣ ਤੋਂ ਬਾਅਦ ਵਰਕਰਾਂ ਨੂੰ ਇਕੱਠੇ ਕੀਤਾ ਗਿਆ, ਵਰਕਰਾਂ ਨਾਲ ਗੱਲ ਹੋਈ ਅਤੇ ਪ੍ਰਕਾਸ਼ ਸਿੰਘ ਬਾਦਲ ਦਾ ਮੈਸੇਜ ਵੀ ਬਸੰਤ ਸਿੰਘ ਖਾਲਸਾ ਲੈ ਕੇ ਆ ਗਏ ਵੀ ਜੀ ਆਪਾਂ ਬਹਿ ਕੇ ਗੱਲ ਕਰਨੀ ਆ, ਕੋਈ ਗੱਲ ਨਹੀਂ ਆ, ਤੁਸੀਂ ਦੱਸੋ ਕਿਹਨੂੰ ਟਿਕਟਾਂ ਦੇਣੀਆਂ, ਕੀ ਕਰਨੀਆਂ ਕੀ ਨਹੀਂ। ਅਤੇ ਉਦੋਂ 36 ਟਿਕਟਾਂ ਸਿਰਫ ਪ੍ਰਕਾਸ਼ ਸਿੰਘ ਬਾਦਲ ਨੇ ਗੁਰਚਰਨ ਸਿੰਘ ਟੌਹੜੇ ਨੂੰ ਦਿੱਤੀਆਂ ਸੀ। ਪਰ ਉਦੋਂ 185 ਸੀ।
ਟੋਟਲ ਕਿੰਨੀਆਂ ਸੀਗੀਆਂ? 185 ਚੋਂ 36 ਜਾਣੀ ਕਿ ਟੋਹੜਾ ਸਾਹਿਬ ਨੂੰ ਦਿੱਤੀਆਂ।
ਹਾਂਜੀ, ਕਿਉਂਕਿ 15 ਮੈਂਬਰ ਤਾਂ ਕੋਆਪਟ ਹੁੰਦੇ ਨੇ, 170 ਵੈਸੇ ਆ, 5 ਮੈਂਬਰ ਜਿਹੜੇ ਨੇ ਸਿੰਘ ਸਾਹਿਬ ਹੁੰਦੇ ਨੇ, 190 ਦਾ ਹਾਊਸ ਹੈ। ਅੱਜ ਵੀ ਇਹ ਨਹੀਂ ਹੈ, ਇਹਦੇ ਵਿੱਚ ਹਲੇ ਚੇਂਜ ਨਹੀਂ ਆਈ ਹੈਗੀ। ਅਤੇ ਉਹ ਗੱਲ ਚੱਲੀ ਵੀ ਤੁਸੀਂ ਲਓ ਜੀ ਕਰੋ ਟਿਕਟਾਂ, 36 ਟਿਕਟਾਂ ਇਹਨਾਂ ਨੂੰ ਦਿੱਤੀਆਂ ਗਈਆਂ। ਮੈਨੂੰ ਮੇਰੀ ਮਿਸਿਜ ਨੂੰ ਟਿਕਟ ਮਿਲੀ ਅਤੇ ਅਸੀਂ ਲੜਾਈ ਲੜੀ, ਅਸੀਂ ਜਿੱਤੇ। ਉਹਦੇ ਨਾਲ ਇਹ ਹੋਇਆ ਵੀ ਪ੍ਰਕਾਸ਼ ਸਿੰਘ ਬਾਦਲ ਦੇ ਜਿੰਨੇ ਮੈਂਬਰ ਸੀ 99%, 99.9 ਬੇਅਮਰਤੀਏ ਸੀ ਅਤੇ ਬਹੁਤਿਆਂ ਦੀਆਂ ਜਿਹੜੀਆਂ ਨੇ ਕੇਸ ਵੀ ਟ੍ਰਿਮ ਕੀਤੇ ਹੋਏ ਸੀ ਅਤੇ ਬਾਕੀ ਨਸ਼ੇ ਪੱਤੇ ਦੂਜੇ ਤੀਜੇ ਉਹ ਸਾਰਾ ਕੁਛ ਕਰਦੇ, ਕਿਉਂਕਿ ਉਹਨਾਂ ਦਾ ਮਤਲਬ ਰਾਜਸੀ ਪੀੜ੍ਹੀ ਸੀੜ੍ਹੀ ਚੜ੍ਹਨਾ ਸੀਗਾ, ਉਹਨਾਂ ਦਾ ਧਰਮ ਨਾਲ ਕੋਈ ਸੰਬੰਧ ਨਹੀਂ ਸੀ। ਗੁਰਚਰਨ ਸਿੰਘ ਟੌਹੜੇ ਦੇ ਜਿੰਨੇ ਮੈਂਬਰ ਸੀ ਉਹ ਸਾਰੇ ਅੰਮ੍ਰਿਤਧਾਰੀ ਸੀ। ਇਹ ਅਸਲ ਉੱਥੋਂ ਵਕਫਾ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਟੌਹੜਾ ਸਾਹਿਬ ਨੂੰ ਦੋ ਵਾਰੀ ਪਾਸੇ ਵੀ ਕੀਤਾ ਗਿਆ, ਜਿਵੇਂ ਜਿਨ੍ਹਾਂ ਹਾਲਾਤਾਂ ਦੇ ਵਿੱਚ ਕੀਤਾ ਗਿਆ, ਕਿਸ ਤਰੀਕੇ ਨਾਲ 99 ਦੀ ਵਿਸਾਖੀ 'ਤੇ ਪਾਸਾ ਕੀਤਾ ਗਿਆ, ਉਹ ਤੋਂ ਬਾਅਦ ਫਿਰ ਪਾਸੇ ਕੀਤਾ ਗਿਆ। ਉਹ ਸਾਰਾ ਇਹੀ ਕਾਰਨ ਸੀ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਨੇ ਮੈਂਬਰ ਆਪਦੇ ਵੱਧ ਬਣਾਏ ਸੀ।
ਪਰ ਇੱਕ ਇਹ ਵੀ ਚਰਚਾ ਹੁੰਦੀ ਸੀ ਕਿ ਗੁਰਚਰਨ ਸਿੰਘ ਟੌਹੜਾ ਨੇ ਜਿਹੜੇ ਤੇ ਪ੍ਰਕਾਸ਼ ਸਿੰਘ ਬਾਦਲ ਦੇ ਵਿੱਚ ਇੱਕ ਸਮਝੌਤਾ ਸੀਗਾ ਕਿ ਪੰਥਕ ਸਿਆਸਤ ਦੇ ਵਿੱਚ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੋਹਰੀ ਉਹ ਰਹਿਣਗੇ ਤੇ ਰਾਜਨੀਤੀ 'ਚ ਉਹ ਪੰਜਾਬ ਦੀ 'ਚ। ਇਹ ਸੀਗਾ ਕਿ ਨਹੀਂ?
ਇਹ ਮੈਂ ਤੁਹਾਨੂੰ ਦੱਸਦਾ, ਮੇਰੀ ਹੱਡ ਬੀਤੀ ਹੈ। ਮੇਰੇ ਕੋਲੇ ਫਰੀਦਕੋਟ ਡਿਸਟ੍ਰਿਕਟ ਦੇ ਜ਼ਿਲ੍ਹਾ ਦੀ ਸਾਰੀ ਕਮੇਟੀ ਪ੍ਰਕਾਸ਼ ਸਿੰਘ ਬਾਦਲ ਨਾਲ ਨਾਰਾਜ਼ ਹੋ ਗਈ ਅਤੇ ਮੇਰਾ ਚਾਚਾ ਲਖਵੀਰ ਸਿੰਘ ਰੰਗਿਆਂ ਵਾਲਾ ਉਦੋਂ ਜ਼ਿਲ੍ਹਾ ਪ੍ਰਧਾਨ ਸੀ, ਉਹ ਮੇਰੇ ਕੋਲੇ ਆ ਗਏ ਅਤੇ ਮੈਨੂੰ ਕਹਿਣ ਲੱਗੇ ਵੀ ਚੱਲ, ਉਹ ਸਾਡੇ ਸ਼ੇਰਾ ਬੋਲਦੇ ਆ ਬੱਚੇ ਨੂੰ, ਜਾਣੀ ਛੋਟੇ, ਚੱਲ ਵੀ ਸ਼ੇਰਾ ਆਪਾਂ ਟੌਹੜਾ ਸਾਹਿਬ ਕੋਲ ਚੱਲਣਾ ਅਤੇ ਆਪਾਂ ਉਹਨਾਂ ਨੂੰ ਆਪਣਾ ਸਮਰਥਨ ਦੇਣਾ। ਅਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਫਰੀਦਕੋਟ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦਾ ਗੜ੍ਹ ਹੈ, ਵੀ ਉਹਦਾ ਜ਼ਿਲ੍ਹਾ ਪ੍ਰਧਾਨ ਅਤੇ ਉਹਦੀ ਸਾਰੀ ਜਿਹੜੀ ਕਮੇਟੀ ਹੈ ਆਉਂਦੀ ਹੈ, ਅਤੇ ਇੱਦੂ ਵੱਡੀ ਹੋਰ ਗੱਲ ਕਿਹੜੀ ਹੋ ਸਕਦੀ ਹੈ। ਮੈਂ ਉਹਨਾਂ ਨੂੰ ਕਿਹਾ ਜੀ ਮੈਂ ਸਵੇਰੇ ਜਾਊਂਗਾ, ਮੈਂ ਟੌਹੜਾ ਸਾਹਿਬ ਨਾਲ ਗੱਲ ਕਰਕੇ ਆਪਾਂ ਤੁਹਾਡੀ ਮੀਟਿੰਗ ਰਖਾ ਦਿਆਂਗੇ। ਮੈਂ ਤੜਕਿਓਂ 4 ਵਜੇ ਗੱਡੀ ਚੱਕੀ ਅਤੇ ਮੈਂ ਚਲੇ ਗਿਆ। ਗੱਡੀ ਮੈਂ ਭਜਾਵਾਂ ਅਤੇ ਗੱਡੀ ਪਿੱਛੇ ਨੂੰ ਜਾਵੇ, ਛੇਤੀ ਪਹੁੰਚਣਾ। ਵੱਡੀ ਖਬਰ ਸੀ ਵੀ ਜੇ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਜਿਹੜਾ ਅਤੇ ਉਹਦੀ ਸਾਰੀ ਕਮੇਟੀ ਸਾਡੇ ਨਾਲ ਆ ਰਹੀ ਹੈ। ਮੈਨੂੰ ਟੌਹੜਾ ਸਾਹਿਬ ਕਹਿੰਦੇ ਦੱਸ ਕਿਵੇਂ ਸਾਜਰੇ ਸਾਜਰੇ ਬੜਾ ਭੱਜਿਆ ਆਇਆ। ਮੈਂ ਕਿਹਾ ਬਾਪੂ ਜੀ ਗੱਲ ਆਹ ਵੀ ਫਰੀਦਕੋਟ ਦਾ ਜ਼ਿਲ੍ਹਾ ਪ੍ਰਧਾਨ, ਜਨਰਲ ਸਕੱਤਰ, ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਐਗਜ਼ੈਕਟਿਵ ਸਾਰੀ ਆਪਣੇ ਨਾਲ ਆਉਣ ਨੂੰ ਤਿਆਰ ਹੈ ਅਤੇ ਤੁਸੀਂ ਸਮਾਂ ਦਿਓ। ਅਤੇ ਮੈਨੂੰ ਉਹਨਾਂ ਨੇ ਕਿਹਾ ਵੀ ਨਹੀਂ ਵੀ ਪੁੱਤਰਾ, ਸਾਡੀ ਦਰਬਾਰ ਸਾਹਿਬ ਦੀ ਡਿਉਢੀ ਦੇ ਵਿੱਚ ਵੜ ਕੇ ਖੜ੍ਹ ਕੇ ਇੱਕ ਫੈਸਲਾ ਹੋਇਆ ਵੀ ਆਪਾਂ ਇੱਕ ਦੂਜੇ ਦੇ ਬੰਦੇ ਨਹੀਂ ਤੋੜਨੇ। ਅਤੇ ਮੈਂ ਬੜਾ ਸਿਉਂ ਕਹਿ ਦੀ ਉਹਨਾਂ ਨੂੰ ਜਿਹੜੇ ਉਹਨਾਂ ਦੇ ਕੰਮ ਧੰਦੇ ਮੈਂ ਕਰਦਿਆ ਕਰੂੰਗਾ, ਅਤੇ ਪਰ ਆਪਾਂ ਉਹ ਤੋੜਨੇ ਨਹੀਂ ਹੈਗੇ। ਆਉਂਦੇ ਦਾ ਮੇਰਾ ਕਿਤੇ ਤਾਂ ਬੜੇ ਉਤਸ਼ਾਹ ਨਾਲ ਗਿਆ ਸੀ ਅਤੇ ਕਿਤੇ ਮੇਰਾ ਬੜਾ, ਅਤੇ ਮੈਂ ਆ ਕੇ ਉਹਨਾਂ ਨੂੰ ਬੜੇ ਤਰੀਕੇ ਜਿਹੇ ਨਾਲ ਟਾਲ ਮਟੋਲ ਕੀਤਾ ਅਤੇ ਕੁਛ ਦਿਨਾਂ ਬਾਅਦ ਹੀ ਰੌਲਾ ਪੈ ਗਿਆ। ਅਤੇ ਟੌਹੜਾ ਸਾਹਿਬ ਮੈਨੂੰ ਕਹਿੰਦੇ ਉਹ ਤੂੰ ਕਹਿੰਦਾ ਸੀ ਫਰੀਦਕੋਟ ਵਾਲੇ ਲਿਆਉਣੇ ਆ, ਉਹਨਾਂ ਨੂੰ ਲੈ ਕੇ ਆ। ਮੈਂ ਕਿਹਾ ਜੀ ਹੁਣ ਨਹੀਂ ਆਉਂਦੇ।
ਨਹੀਂ, ਫਿਰ ਰੌਲਾ ਕੀ ਪੈ ਗਿਆ?
ਰੌਲਾ ਪ੍ਰਧਾਨਗੀ ਦੇ ਰੌਲਾ ਪਿਆ ਸੀ, ਜਿਹੜੀ 99 ਦੀ ਵਿਸਾਖੀ ਸੀ ਉਹਦਾ ਰੌਲਾ ਪਿਆ ਸੀ। ਅਤੇ ਉਦੋਂ ਬਾਅਦ ਇਹ ਗੱਲ ਚੱਲੀ।
ਉਸ ਤੋਂ ਬਾਅਦ ਇੱਕ ਵਾਰੀ ਰਾਜਨੀਤਿਕ ਤੌਰ ਤੇ ਵੀ ਉਸ ਤੋਂ ਬਾਅਦ ਦੇ ਹਾਲਾਤ ਹੀ ਬਣੇ ਜਦੋਂ ਮੇਰੇ ਖਿਆਲ 2002 ਦੇ ਵਿੱਚ ਜਦੋਂ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਨੇ ਵੱਖਰੋ ਵੱਖਰੀ ਇਲੈਕਸ਼ਨ ਲੜੀ ਹੈ ਨਾ, ਉਹ ਕੀ ਹਾਲਾਤ ਬਣ ਗਏ ਸੀ?
ਨਹੀਂ, ਇਲੈਕਸ਼ਨਾਂ ਤਾਂ ਉਹਨਾਂ ਨੇ 2-3 ਵਾਰੀ ਲੜੀਆਂ ਨੇ, ਇੱਕ ਵਾਰੀ ਨਹੀਂ ਲੜੀ ਹੈ। ਉਹ ਇਹੀ ਹਾਲਾਤ ਬਣਦੇ ਸੀ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਬਹੁਤਾਤ ਸੀ ਅਤੇ ਗੁਰਚਰਨ ਸਿੰਘ ਟੌਹੜੇ ਦੀ ਘੱਟ ਸੀ, ਅਤੇ ਉਹ ਇਸ ਚੀਜ਼ ਦਾ ਫਾਇਦਾ ਉਠਾਉਂਦਾ ਸੀਗਾ। ਇੱਕ ਫੈਸਲਾ ਹੋਇਆ ਸੀ, ਇੱਕ ਨਗਰ ਕੀਰਤਨ ਨਿਕਲਿਆ ਸੀ ਅੰਮ੍ਰਿਤਸਰ ਤੋਂ ਚੱਲ ਕੇ, ਪ੍ਰੋਫੈਸਰ ਮਨਜੀਤ ਸਿੰਘ ਨੇ ਕੱਢਿਆ ਸੀ ਆਪਣੇ ਤੱਕ ਤਲਵੰਡੀ ਸਾਬੋ ਤੱਕ। ਉੱਥੇ ਜਾ ਕੇ ਸੰਗਤ ਨੇ ਰੌਲਾ ਪਾਤਾ ਵੀ ਇਹ ਤੁਸੀਂ ਹੁਣ ਇਕੱਠੇ ਕੀਤੇ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰੋ, ਸਾਰੀਆਂ ਪਾਰਟੀਆਂ ਇਕੱਠੀਆਂ, ਸਿਮਰਨਜੀਤ ਸਿੰਘ ਮਾਨ ਵੀ, ਦੂਜਾ ਵੀ, ਤੀਜਾ ਵੀ, ਸਾਰੇ ਇਕੱਠੇ ਕੀਤੇ ਸੀਗੇ ਅਤੇ ਇਹਨਾਂ ਤੋਂ ਅਸਤੀਫੇ ਲਓ। ਉੱਥੇ ਅਸਤੀਫੇ ਸਾਰਿਆਂ ਨੇ ਦੇਤੇ ਅਤੇ ਟੌਹੜਾ ਸਾਹਿਬ ਨੇ ਵੀ ਅਸਤੀਫਾ ਦੇਤਾ, ਬਾਦਲ ਸਾਹਿਬ ਤੋਂ ਵੀ ਧੱਕੇ ਨਾਲ ਲਿਖਾ ਲਿਆ, ਦਿੰਦੇ ਨਹੀਂ ਸੀ, ਧੱਕੇ ਨਾਲ ਲਿਖਾ ਲਿਆ। ਅਤੇ ਉਹ ਤੋਂ ਬਾਅਦ ਅਜਨਾਲੇ ਦੀ ਇਲੈਕਸ਼ਨ ਆਈ। ਅਜਨਾਲੇ ਦੀ ਇਲੈਕਸ਼ਨ ਪ੍ਰਕਾਸ਼ ਸਿੰਘ ਬਾਦਲ ਨੇ ਪੰਥ ਦੇ ਵਿਰੁੱਧ ਜਾ ਕੇ ਜਿਹੜਾ ਅੰਮ੍ਰਿਤਸਰ ਅਕਾਲੀ ਦਲ ਬਣਿਆ ਸੀ, ਉਦੋਂ ਅੰਮ੍ਰਿਤਸਰ ਅਕਾਲੀ ਦਲ ਬਾਅਦ 'ਚ ਨਾਂ ਪਿਆ, ਪਹਿਲਾਂ ਅਕਾਲੀ ਦਲ ਇਕੱਠਾ ਹੋਇਆ ਸੀ, ਉਹਦੇ ਖਿਲਾਫ ਜਾ ਕੇ ਬਾਈ ਇਲੈਕਸ਼ਨ ਲੜੀ ਸੀ। ਅਤੇ ਉਸ ਇਲੈਕਸ਼ਨ ਦੇ ਵਿੱਚ ਪੰਥ ਨੇ ਦੂਜੇ ਨੇ ਬੰਦਾ ਨਹੀਂ ਸੀ ਖੜ੍ਹਾ ਕੀਤਾ ਕੋਈ, ਪਰ ਉੱਥੋਂ ਫਰੈਕਸ਼ਨ ਪੈ ਗਈ ਸੀ ਤੇ ਉਹ ਫਰੈਕਸ਼ਨ ਦੇ ਪੈਂਦੀ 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 ਅੱਗੇ ਤੱਕ ਚਲੀ ਗਈ। ਤੇ ਉਹ ਲੜਾਈ ਫੇਰ ਜਿਹੜੀ ਹੈ ਟੌਹੜਾ ਸਾਹਿਬ ਤੇ ਪ੍ਰਕਾਸ਼ ਸਿੰਘ ਬਾਦਲ ਦੀ ਖੜ੍ਹੀ ਹੋਈ, ਤੇ ਉਹਦੇ ਵਿੱਚ ਉਹ ਟੌਹੜਾ ਸਾਹਿਬ ਆਪ ਨਹੀਂ ਖੜ੍ਹੇ ਹੋਏ ਸੀ। ਉਹਨਾਂ ਨੇ ਕਹਿਤਾ ਸੀਗਾ, ਇੱਕ ਮਹੀਨਾ ਪਹਿਲਾਂ ਅਨਾਉਂਸ ਕਰਤਾ ਸੀ ਵੀ ਮੈਂ ਤੇ ਨਾ ਮੇਰੀ ਪਾਰਟੀ ਦਾ ਕੋਈ ਮੈਂਬਰ ਖੜ੍ਹਾ ਹੋਊਗਾ। ਅਸੀਂ ਜਿਹੜੀ 7 ਮੈਂਬਰੀ ਕਮੇਟੀ ਬਣੀ ਹੈ ਨਾ, ਅਸੀਂ ਉਹਦੇ ਜਿਹੜਾ ਉਹ ਫੈਸਲਾ ਕਰੂ ਅਸੀਂ ਉਹਨੂੰ ਲੜਾਵਾਂਗੇ। ਤੇ ਉਹ ਆਪਣਾ ਮੋਗੇ ਜ਼ਿਲ੍ਹੇ ਦਾ ਹੈਗਾ, ਮੈਂ ਨਾਮ ਭੁੱਲ ਗਿਆ, ਦੱਸ ਦਿੰਦਾ ਤੁਹਾਨੂੰ ਹੁਣੇ, ਉਹਨੂੰ ਕੈਂਡੀਡੇਟ ਬਣਾਇਆ ਸੀਗਾ। ਅਤੇ ਉਦੋਂ ਸਰਕਾਰ ਸੀ ਆਪਣੇ ਦੀ ਮਹਾਰਾਜਾ ਦੀ, ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਪੂਰੀ ਮਦਦ ਕਰ ਰਿਹਾ ਸੀਗਾ ਸਾਡੇ ਅਕਾਲੀ ਦਲ ਦੇ 3-4 ਬੰਦਿਆਂ ਨੂੰ ਪੂਰੀਆਂ CM ਦੀਆਂ ਪਾਵਰਾਂ ਵੀ ਦਿੱਤੀਆਂ, ਜਿਹਦੇ ਵਿੱਚ ਆਪਣਾ ਇੰਦਰਜੀਤ ਜੀਰਾ ਸੀ। ਮੈਂਬਰਾਂ ਨੂੰ ਇਕੱਠੇ ਕਰਨ ਲਿਆ ਅਤੇ ਉਹ ਮੈਂਬਰਾਂ ਨੂੰ ਇਕੱਠੇ ਕਰਕੇ ਆਪੋ ਆਪਣਾ ਸਾਰਾ ਚੱਲ ਰਿਹਾ ਸੀ। ਅਤੇ ਮੇਰੇ ਮੂੰਹੋਂ ਨਿਕਲਿਆ ਜਦੋਂ ਮੈਂ ਬਿਆਨ ਪੜ੍ਹਿਆ ਵੀ ਇਹ ਬਾਪੂ ਨੇ ਬਿਆਨ ਕੀ ਦਿੱਤਾ, ਵੀ ਮੇਰੇ ਮੂੰਹੋਂ ਜਿਹੜੀ ਸਹੀ ਗੱਲ ਨਿਕਲੀ, ਮੈਂ ਕਿਹਾ ਵੀ ਗੁਰੂ ਨੇ ਸੱਚ ਹੀ ਕਿਹਾ ਵੀ 17 ਕਾ ਮਤਹੀਣ, ਬਾਪੂ ਦੀ ਤਾਂ ਮੱਤ ਹੀ ਲੱਗੀ, ਸਰਕਾਰ ਮਦਦ ਕਰਦੀ ਹੈ, ਮੈਂਬਰ ਚੱਕ ਲਿਆਉਣੇ ਆ ਅਤੇ ਦੂਜੀ ਹੋ ਜਾਣੀ ਹੈ, ਆਪਣੀ ਸਰਕਾਰ ਬਣ ਜਾ, ਆਪਣੀ ਕਮੇਟੀ ਬਣ ਜਾਣੀ ਹੈ। ਪਰ ਸਾਨੂੰ 11-12 ਨਵੰਬਰ ਦੀ ਘਟਨਾ ਸੀ ਅਤੇ 11 ਨਵੰਬਰ ਸ਼ਾਮ ਨੂੰ ਸਾਨੂੰ ਸ਼ਾਮ ਨੂੰ 4 ਵਜੇ ਪਤਾ ਲੱਗਿਆ ਵੀ ਅਸੀਂ ਪ੍ਰਧਾਨ ਹੋਣ ਦੇ ਬਾਵਜੂਦ ਅਸੀਂ ਬਾਹਰ ਇੱਕ ਸਕੂਲ 'ਚ ਬੈਠੇ ਸੀ ਅਤੇ ਪ੍ਰਕਾਸ਼ ਸਿੰਘ ਬਾਦਲ ਆਪਦੇ ਬੰਦੇ ਲੈ ਕੇ ਦਰਬਾਰ ਸਾਹਿਬ ਦੇ ਵਿੱਚ ਗੇੜੇ ਕੱਢ ਰਿਹਾ ਸੀ। ਜਦੋਂ ਕੋਈ ਗੱਲ ਨਾ ਚੱਲੀ ਨਾ, ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਅਪਰੋਚ ਕੀਤਾ ਸੈਂਟਰ ਨੂੰ। ਸੈਂਟਰ ਨੂੰ ਅਪਰੋਚ ਕਰਕੇ ਉਦੋਂ ਦੂਜਾ ਆਪਣਾ ਸੀਗਾ, ਆਪਣਾ ਗਵਰਨਰ ਵੀ ਰਿਹਾ, ਉਹ ਮੰਤਰੀ ਸੀਗਾ ਸੁਰਿੰਦਰ ਸਿੰਘ, ਅਤੇ ਉਸ ਨੂੰ ਅਪਰੋਚ ਕੀਤਾ ਇਹਨਾਂ ਨੇ ਕੀਤਾ ਆਈ ਕੇ ਗਜਰਾਲ ਨੂੰ। ਆਈ ਕੇ ਗਜਰਾਲ ਦੀ ਉਹਦੇ ਨਾਲ ਦੋਸਤੀ ਸੀ ਕਿਉਂਕਿ RSS ਦੇ ਦੋਨੇ ਬੰਦੇ ਸੀ। ਅਤੇ ਉਹਨਾਂ ਨੇ ਜਾ ਕੇ ਆਪਣੇ ਸੋਨੀਆ ਗਾਂਧੀ ਨੂੰ ਕਿਹਾ ਬਈ ਤੁਸੀਂ ਦੁਬਾਰੇ ਫੇਰ ਅੱਤਵਾਦ ਪੈਦਾ ਕਰਨਾ ਚਾਹੁੰਦੇ ਹੋ। ਉਹ ਕਹਿੰਦੇ ਮੈਂ ਤਾਂ ਕੋਈ ਅੱਤਵਾਦ ਨਹੀਂ ਪੈਦਾ ਕਰਨਾ ਚਾਹੁੰਦੀ। ਉਹ ਕਹਿੰਦੇ ਕਿਉਂ ਨਹੀਂ ਕਰਨਾ ਰਹੇ? ਕਹਿੰਦੇ ਗੁਰਚਰਨ ਸਿੰਘ ਟੌਹੜਾ ਅੱਤਵਾਦੀਆਂ ਦਾ ਲੀਡਰ ਹੈ, ਤੁਸੀਂ ਉਹਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਹੋ ਅਤੇ ਅੱਤਵਾਦ ਤਾਂ ਦੁਬਾਰੇ ਆਊਗਾ ਹੀ।
ਤੇ ਸੋਨੀਆ ਗਾਂਧੀ ਨੇ ਇਹ ਕਹਿ ਕੇ ਕੈਪਟਨ ਸਾਹਿਬ ਨੂੰ ਜਿਹੜੀ ਉਹ ਵਿਡਰਾ ਕਰ ਲਈ, ਪ੍ਰਕਾਸ਼ ਸਿੰਘ ਬਾਦਲ ਫਿਰ ਪ੍ਰਧਾਨ ਬਣ ਗਏ।
ਤੁਸੀਂ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਹੋਣੀ ਹੈ, ਉਹਨਾਂ ਨੇ ਪੰਥ ਦੇ ਉੱਤੇ ਰਾਜਨੀਤੀ ਭਾਰੂ ਕਰਤੀ ਸੀਗੀ।
ਹਾਂਜੀ,
ਇਹ ਪਿੱਛੇ ਜੇ ਆਪਾਂ ਦੇਖਿਆ, ਜਦੋਂ ਇਹਨਾਂ ਦਾ ਵਖਰੇਵਾਂ ਹੋਇਆ ਤਾਂ ਬੀਬੀ ਜਗੀਰ ਕੌਰ ਵਰਗੇ ਜਿਹੜੇ ਲੀਡਰ ਸੀਗੇ, ਉਹ ਵੀ ਕਹਿੰਦੇ ਸੀ ਕਿ ਪੰਥ ਤੋਂ, ਧਰਮ ਤੋਂ ਰਾਜਨੀਤੀ ਨੂੰ ਦੂਰ ਕਰਨਾ ਪੈਣਾ। ਇਹਨੂੰ ਕਿੰਨਾ ਕੁ ਸਹਿਮਤ ਹੋ ਤੁਸੀਂ? ਤੇ
ਨਹੀਂ, ਉਹ ਕਾਰਨ ਇਹ ਸੀਗਾ ਵੀ ਪ੍ਰਕਾਸ਼ ਸਿੰਘ ਬਾਦਲ ਨੇ ਜਿਹਨੇ ਸ਼੍ਰੋਮਣੀ ਕਮੇਟੀ ਮੈਂਬਰ ਬਣਾਏ ਸੀ, ਕੁਛ ਪਰਸੈਂਟ 5-7% ਨੂੰ ਛੱਡ ਕੇ ਸਾਰੇ ਧਾਰਮਿਕ ਨਹੀਂ ਸੀਗੇ, ਰਾਜਨੀਤਿਕ ਸੀ। ਤੇ ਰਾਜਨੀਤੀ ਲਈ ਧਰਮ ਦਾ ਕੁੰਡਾ ਜਿਹੜਾ ਹੋਣਾ ਜ਼ਰੂਰੀ ਸੀ, ਜਿਹੜਾ ਕਿ ਉਹ ਨਹੀਂ ਚਾਹੁੰਦੇ ਸੀ, ਕਿਉਂਕਿ ਇਹ ਹੈ ਗੁਰਚਰਨ ਸਿੰਘ ਟੌਹੜੇ ਦੀਆਂ ਅੱਖਾਂ ਮੀਚਣ ਤੋਂ ਬਾਅਦ ਜੋ ਸ਼੍ਰੋਮਣੀ ਕਮੇਟੀ ਦੀ ਬੁਰੀ ਹਾਲਤ ਹੋਈ ਹੈ, ਜੋ ਸ਼੍ਰੋਮਣੀ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦਾ, ਜਥੇਦਾਰਾਂ ਦਾ ਜੋ ਹਾਲਾਤ ਹੋਇਆ, ਉਹ ਸਾਰਾ ਉਹ ਦੇਣੀ ਹੈ ਇਸ ਚੀਜ਼ ਦੀ ਦੇਣਾ, ਕਿਉਂਕਿ ਉਹ ਜਿਹੜੇ ਅੱਜ ਵੀ ਜਿਹੜੇ ਮੈਂਬਰ ਜ਼ਿਆਦਾ ਨੇ ਮੈਜੋਰਟੀ ਦੇ ਵਿੱਚ, ਉਹ ਜਿਹੜੇ ਉਹ ਧਾਰਮਿਕ ਨਹੀਂ ਹੈਗੇ, ਰਾਜਨੀਤਿਕ ਨੇ, ਤੇ ਰਾਜਨੀਤਿਕ ਫੈਸਲੇ ਹੁੰਦੇ ਆ, ਇਸ ਕਰਕੇ।
ਜਿਹੜੇ ਅੱਜ ਹਾਲਾਤ ਬਣਦੇ ਜਾਂਦੇ, ਆਪਾਂ ਦੇਖਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ, ਜਿਵੇਂ ਮੈਂ ਪਹਿਲਾਂ ਕਿਹਾ ਸੀ, ਸਭ ਤੋਂ ਪੁਰਾਣੀ ਪੰਥਕ ਪਾਰਟੀ ਵੀ ਕਹਿ ਸਕਦੇ ਹਾਂ, ਸਾਡੇ ਪੰਜਾਬ ਦੀ ਖੇਤਰੀ ਪਾਰਟੀ ਵੀ ਕਹਿ ਸਕਦੇ ਹਾਂ ਨਾ ਵੱਡੀ, ਪਰ ਜਿਹੜਾ ਅੱਜ ਚੱਲ ਰਿਹਾ ਦੋ ਧੜੇ ਆਹਮੋ ਸਾਹਮਣੇ ਆ। ਇੱਕ ਧੜਾ ਦੂਜੇ ਨੂੰ ਕਹਿੰਦਾ ਕਿ ਇਹ ਅਕਾਲ ਤਖਤ ਸਾਹਿਬ ਦਾ ਭਗੌੜਾ ਹੈ ਤੇ ਦੂਜਾ ਧੜਾ ਇੱਕ ਨੂੰ ਬਾਗੀ ਕਹਿੰਦਾ। ਇਹਨੂੰ
ਤੇ ਉਹ ਗੱਲ ਤਾਂ ਉਹੀ ਆ ਗਈ ਨਾ, ਪ੍ਰਕਾਸ਼ ਸਿੰਘ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੇ ਬੰਦੇ ਨੇ ਉਹ ਸਾਰੇ ਰਾਜਨੀਤਿਕ ਨੇ, ਧਾਰਮਿਕ ਬੰਦਾ ਤਾਂ ਕੋਈ ਹੈ ਹੀ ਨਹੀਂ। ਤੁਹਾਨੂੰ ਵੀ ਪਤਾ ਜਿਹੜੇ ਫੈਸਲੇ ਕਰਾਏ ਉਹ ਰਾਜਨੀਤਿਕ ਬੰਦਿਆਂ ਨੇ ਰਾਜਨੀਤੀ ਦੇ ਕਰਾਏ ਨੇ, ਜਿਹੜੇ ਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਸੀ ਉੱਥੇ ਮੰਨ ਕੇ ਆ ਕੇ ਉਹਨਾਂ ਤੋਂ ਮੁੱਕਰੇ ਨੇ, ਉਹ ਰਾਜਨੀਤਿਕ ਬੰਦਿਆਂ ਨੇ ਮੁਕਰਾਏ ਨੇ, ਦੂਜਿਆਂ ਨੇ ਤਾਂ ਮੁਕਰਾਏ ਨਹੀਂ। ਹੁਣ ਦੂਜੇ ਪਾਸੇ ਜਿਹੜੇ ਨੇ ਉਹ ਧਾਰਮਿਕ ਤੌਰ 'ਤੇ ਭਾਵੇਂ ਰਾਜਨੀਤਿਕ ਤੌਰ 'ਤੇ ਵੀ ਨੇ, ਪਰ ਉਹਨਾਂ ਦੇ ਵਿੱਚ ਬਹੁਤਾਤ ਜਿਹੜੀ ਹੈ ਉਹ ਗੁਰਚਰਨ ਸਿੰਘ ਟੌਹੜੇ ਦੇ ਸਾਥੀਆਂ ਦੀ ਹੈ, ਤੇ ਉਹ ਧਰਮ ਨੂੰ ਰਾਜਨੀਤੀ ਦੇ ਉੱਪਰ ਰੱਖਣਾ ਚਾਹੁੰਦੇ ਨੇ, ਤੇ ਉਹ ਧਰਮ ਦੀ ਗੱਲ ਕਰਨੀ ਚਾਹੁੰਦੇ ਨੇ, ਅਕਾਲ ਤਖਤ ਸਾਹਿਬ ਦੀ ਸੁਪਰਮੇਸੀ ਨੂੰ ਬਾਹਰ ਰੱਖਣਾ ਚਾਹੁੰਦੇ ਨੇ। ਇਹ ਆਪਣੀ ਮਰਜ਼ੀ ਨਾਲ ਵਰਤਦੇ, ਜਿਵੇਂ ਹੁਣ ਵੀ ਵਰਤੀ ਜਾਂਦੇ ਨੇ, ਹੁਣ ਵੀ ਐਵੇਂ ਆ। ਹੁਣ ਤਾਂ 2-3 ਦਿਨਾਂ, 4 ਦਿਨਾਂ ਦੇ, 5 ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆ ਆਪਣਾ ਜਿਹੜਾ ਵਲਟੋਹਾ, ਉਹਨੂੰ ਵੀ ਮਾਫ ਕਰ ਦੇਣਾ, ਜਥੇਦਾਰ ਨੂੰ ਇਹਨੂੰ ਬਖਸ਼ਿਆ, ਜਿਹੜੇ ਕਿ ਨਾਮ ਬਖਸ਼ਣ ਯੋਗ ਉਹਦੇ ਇਲਜ਼ਾਮ ਲੱਗੇ ਹੋਏ ਨੇ, ਜਿਨ੍ਹਾਂ ਨੇ ਕੰਪਲੇਂਟ ਕੀਤੀ ਉਹਨਾਂ ਨੂੰ ਪੁੱਛਿਆ ਤੱਕ ਨਹੀਂ, ਤੇ ਉਹਨੂੰ ਬਖਸ਼ ਕੇ ਜਾ ਕੇ ਕਹਤਾ ਜੀ ਪਟਨਾ ਸਾਹਿਬ ਦਾ ਜਾ ਕੇ ਜਥੇਦਾਰ ਦੀ ਜਥੇਦਾਰੀ ਸਾਂਭ ਲਾ। ਇਹੋ ਜਿਹੇ ਫੈਸਲੇ ਤਾਂ ਫਿਰ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੇ ਸਾਥੀ ਨੇ ਜਾਂ ਸੁਖਬੀਰ ਬਾਦਲ ਦੇ ਸਾਥੀ ਨੇ ਉਹੀ ਕਰ ਸਕਦੇ ਨੇ।
ਨਹੀਂ, ਦੂਜੇ ਪਾਸੇ ਵੀ ਤਾਂ ਸਾਰੇ ਰਾਜਨੀਤਿਕ ਆ, ਬੀਬੀ ਜਗੀਰ ਕੌਰ, ਚੰਦੂ ਮਾਜਰਾ, ਸੁਰਜੀਤ ਰਤੜਾ।
ਬੀਬੀ ਜਗੀਰ ਕੌਰ ਧਾਰਮਿਕ ਹੈ, ਉਹ ਇੱਕ ਡੇਰੇ ਦੀ ਮੁਖੀ ਵੀ ਹੈ, ਉਹਦਾ ਪਿਛੋਕੜ ਬੜਾ ਅਕਾਲੀ ਹੈ। ਠੀਕ ਆ, ਉਹਦਾ ਸਿਆਸੀ ਜੀਵਨ ਉਹਦਾ ਜੋ ਵੀ ਹੋਊਗਾ ਉਹ ਮੈਂ ਨਹੀਂ ਕਹਿੰਦਾ ਕੀ ਹੈ ਕੀ ਨਹੀਂ, ਪਰ ਉਹਦਾ ਜਿਹੜਾ ਪਿਛੋਕੜ ਆ ਉਹ ਧਾਰਮਿਕ ਜੀਵਨ ਹੈ। ਚੰਦੂ ਮਾਜਰਾ ਵੀ ਲੰਮਾ ਸਮਾਂ ਗੁਰਚਰਨ ਸਿੰਘ ਟੌਹੜੇ ਨਾਲ ਰਿਹਾ ਹੈ, ਸਮਝ ਗਏ ਨਾ? ਜਿਹੜੇ ਉਹਦੇ ਨਾਲ ਜਿੰਨੇ ਵੀ ਬੰਦੇ ਨੇ, ਫਿਰ ਤੁਹਾਡਾ ਆਪਣਾ ਕੀ ਆ ਉਹਦਾ ਨਾਂ, ਉੱਥੋਂ ਵਾਲਾ ਜਿਹੜਾ ਦੂਜਾ, ਉਹ ਵੀ ਟੌਹੜਾ ਸਾਹਿਬ ਨਾਲ ਰਿਹਾ ਲੰਮਾ ਸਮਾਂ, ਕੀ ਆ ਖੱਟੜ, ਕੀ ਉਹਨੂੰ ਰਖੜਾ।
ਸਰਜੀਤ ਸਿੰਘ ਰਖੜਾ,
ਇਹ ਜਿੰਨੇ ਵੀ ਬੰਦੇ ਨੇ, ਫਿਰ ਆਪਣਾ ਦੂਜੇ ਆਪਣੇ ਦਾ ਮੁੰਡਾ ਆਪਣਾ, ਉਹ ਵੀ ਪੁਰਾਣਾ ਟੌਹੜਾ ਸਾਹਿਬ ਨਾਲ ਰਹੇ ਨੇ, ਦੁਆਬੇ ਵਾਲੇ
ਵਡਾਲਾ।
ਬਡਾਲਾ ਜਿਹੜਾ, ਉਹ ਵੀ ਟੌਹੜਾ ਸਾਹਿਬ ਦੇ ਨਾਲ ਹੀ ਰਿਹਾ ਹੋਇਆ। ਇਹ ਜਿਹੜੇ ਨੇ ਤੁਸੀਂ ਜਦੋਂ ਕੱਢੋਗੇ, ਇਹ 90% ਜਿਹੜੇ ਨੇ ਇਹ ਧਾਰਮਿਕ ਵਿਚਾਰਧਾਰਾ ਵਾਲੇ ਨੇ। ਹੈਗੇ ਨੇ ਦੂਜੇ ਵੀ ਬੰਦੇ ਹੈਗੇ ਨੇ, ਜਿਵੇਂ ਹੁਣ ਇਹ ਵਾਲੀ ਹੈ, ਇਹ ਨਹੀਂ ਧਾਰਮਿਕ ਹੈਗਾ, ਪਰ ਹੁਣ ਧਾਰਮਿਕ ਬਣ ਗਿਆ।
ਫਿਰ ਕੀ ਲੱਗਦਾ ਜਿਹੜੇ ਅਕਾਲੀ ਦਲ ਦੇ ਵਰਕਰ ਹੈ ਇਹਨਾਂ ਨੂੰ ਕਬੂਲਦੇ ਘੱਟ ਨਹੀਂ, ਉਹਨਾਂ ਨੂੰ ਕਿਉਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਨਹੀਂ ਕਰ ਪਾ ਸਕਦਾ?
ਨਹੀਂ, ਸ਼੍ਰੋਮਣੀ ਅਕਾਲੀ ਦਲ ਜਿਹੜਾ ਪ੍ਰਕਾਸ਼ ਆਪਣੇ ਸੁਖਬੀਰ ਸਿੰਘ ਬਾਦਲ ਦਾ ਦਲ ਹੈ ਨਾ, ਉਹਦੇ ਨਾਲ ਉਹ ਕੇਡਰ ਖੜਾ ਜਿਹੜਾ ਜਿਹਦੇ ਵਿੱਚ ਸਰਕਾਰ ਦੇ ਸਮੇਂ ਉਹਨਾਂ ਨੂੰ ਬਹੁਤ ਕੁਛ ਦਿੱਤਾ ਗਿਆ, ਉਹ ਲੋਕ ਖੜੇ ਨੇ। ਜਿਹੜਾ ਮਾਸਸ ਲੀਡਰ ਹੈ ਉਹ ਸਾਰਾ ਇਧਰਲੇ ਪਾਸੇ ਖੜਾ, ਕਿਉਂਕਿ ਜਿਹੜੀ ਹੁਣ ਭਰਤੀ ਹੈ, ਭਰਤੀ ਤਾਂ ਉਹ ਕਹਿੰਦੇ 24 ਲੱਖ ਸਾਡੀ ਹੋਈ ਹੈ, ਇਹ ਕਹਿੰਦੇ 35-40 ਲੱਖ ਸਾਡੀ ਹੋ ਗਈ ਹੈ।
ਤੁਸੀਂ ਤਾਂ ਗੁਰਚਰਨ ਸਿੰਘ ਟੌਹੜਾ ਦੇ ਨਾਲ ਬਹੁਤ ਦੇਰ ਰਾਜਨੀਤੀ ਕੀਤੀ ਹੈ। ਅਕਾਲੀ ਦਲ, ਦੋਨਾਂ ਅਕਾਲੀ ਦਲਾਂ ਦਾ ਭਵਿੱਖ ਕਿਵੇਂ ਦੇਖਦੇ ਹੋ ਤੇ ਕੀ ਲੱਗਦਾ ਹੈ ਕਿ ਕਿਹਦੇ ਹੱਥ 'ਚ ਅਕਾਲੀ ਦਲ ਦੀ ਅਗਵਾਈ ਆਉਣੀ ਚਾਹੀਦੀ ਹੈ ਜਾਂ ਆ ਸਕਦੀ ਹੈ?
ਦੇਖੋ, ਗੱਲ ਪਤਾ ਬੜੀ ਸਿੱਧੀ ਜਿਹੀ ਹੈ, ਕੰਪਰੋਮਾਈਜ਼ ਹੋਣਾ। ਦੋ ਧੜੇ ਨੇ, ਦੋਨਾਂ ਧੜਿਆਂ ਦੀ ਜਦੋਂ ਉਹਨਾਂ ਦੀ ਭਰਤੀ ਹੋਊਗੀ, ਦੂਜਾ ਹੋਊਗਾ, ਉਦੋਂ ਬਾਅਦ ਜਦੋਂ ਇਲੈਕਸ਼ਨਾਂ ਨੇੜੇ ਆ ਗਈਆਂ ਤੇ ਜਿਹੜੀਆਂ ਉਹਨਾਂ ਨੇ ਗਲਤੀਆਂ ਕੀਤੀਆਂ ਉਹਨਾਂ ਫੇਰ ਮਾਫੀ ਮੰਗ ਲੈਣੀ ਹੈ। ਇਹ ਗੱਲ ਸਮਝੌਤਾ ਹੋ ਜਾਣਾ। ਇਹ ਅੱਗੇ ਵੀ ਹੁੰਦਾ ਆਇਆ, ਹੁਣ ਵੀ ਹੋਣਾ।
ਜਿਹੜੇ ਅਕਾਲ ਤਖਤ ਸਾਹਿਬ ਦੇ ਹੁਣ ਦੇਖਿਆ ਆਪਾਂ ਰਾਤਾਂ ਨੂੰ ਜਥੇਦਾਰ ਥਾਪੇ ਗਏ ਨੇ, ਅਕਾਲ ਤਖਤ ਸਾਹਿਬ ਦੀ ਮਰਿਆਦਾ ਕਿੱਥੇ ਖੜੀ ਹੈ ਤੁਹਾਡੇ ਸਾਹਮਣੇ?
ਦੇਖੋ, ਮਰਿਆਦਾ ਦੀ ਜਿੱਥੋਂ ਤੱਕ ਗੱਲ ਹੈਗੀ ਆ, ਤੁਸੀਂ ਜਦੋਂ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਦੇ ਮੈਂਬਰਾਂ ਦੀ ਪੜਚੋਲ ਕਰੋਗੇ, ਉਹਨਾਂ ਦੇ ਵਿੱਚ ਤੁਸੀਂ ਮੈਨੂੰ ਦੱਸ ਦਿਓ ਵੀ ਕਿੰਨੇ ਕੁ ਧਾਰਮਿਕ ਬਿਰਤੀ ਵਾਲੇ ਬੰਦੇ ਨੇ। ਗਿਣਤੀ ਕਰ ਲਓ, ਉਂਗਲਾਂ 'ਤੇ ਕਰ ਲਓ। 15 ਮੈਂਬਰ ਨੇ, 15 ਮੈਂਬਰਾਂ ਦੇ ਵਿੱਚ ਮੈਨੂੰ 2-3 ਮੈਂਬਰਾਂ ਨੂੰ ਛੱਡ ਕੇ ਸਾਰੇ ਦੂਜੇ ਰਾਜਨੀਤਿਕ ਵਾਲੇ ਨੇ, ਜੋ ਉਹ ਤੋਂ ਹੁਕਮ ਆਉਂਦਾ ਉਹ ਵਜਾਉਂਦੇ ਨੇ। ਧਾਰਮਿਕ ਰਾਜਨੀਤੀ ਦਾ ਮਾੜਾ ਮੋਟਾ ਪਹਿਰਾ ਜਿਹੜਾ ਚੱਲਦਾ ਉਹ ਧਾਮੀ 'ਤੇ ਚੱਲਦਾ ਹੈ। ਧਾਮੀ ਤੋਂ ਕਰਾਉਂਦੇ, ਧਾਮੀ ਰਿਜ਼ਾਈਨ ਦੇ ਕੇ ਪਾਸੇ ਹੋ ਕੇ ਬਹਿ ਗਿਆ ਸੀ।
ਇਹ ਦੁਬਾਰਾ ਵਾਪਸ ਹੋ ਗਿਆ ਤਾਂ
ਵਾਪਸ ਤਾਂ ਬਾਅਦ ਚ ਆਇਆ, ਉਹਨਾਂ ਦੀ ਮਜਬੂਰੀ ਉਹਨੂੰ ਲਿਆਉਣਾ, ਨਹੀਂ ਤਾਂ ਬਹੁਤ ਵੱਡਾ ਖਿਲਾਫ ਪੈਂਦਾ ਸੀ ਉਹਨਾਂ ਦਾ। ਉਹ ਅਗਲੀ ਇਲੈਕਸ਼ਨ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਊਗਾ ਤੇ ਧਾਮੀ ਨੂੰ ਦੁਬਾਰੇ ਪ੍ਰਧਾਨ ਬਣਾ ਕੇ ਤਾਂ ਜੋ ਸੀ ਉਹ ਮੈਂ ਦਿੱਤਾ।
ਬਹੁਤ ਸਾਰੇ ਜਿਹੜੇ ਪੰਥਕ ਆਗੂ ਹੈ ਉਹ ਕੇਂਦਰ ਸਰਕਾਰ ਤੇ ਵੀ ਇਲਜ਼ਾਮ ਲਾ ਦਿੰਦੇ ਆ ਤੇ ਅਕਾਲੀ ਦਲ ਤੇ ਵੀ ਲਾ ਦਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੀ ਕਮੇਟੀ ਦੀਆਂ ਚੋਣਾਂ ਨੇ ਜਿਹੜੀਆਂ ਦੋਨੇ ਧਿਰਾਂ ਕਰਾਉਣੀਆਂ ਨਹੀਂ ਚਾਹੁੰਦੀਆਂ।
ਦੇਖੋ, ਜਿਹੜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੈ ਨਾ, ਇਹ ਹੁੰਦੀ ਹੈ, ਇਹ ਐਕਟ ਮੁਤਾਬਕ ਹੈ।
ਇਹ ਲੋਕ ਸਭਾ ਹੀ ਫੈਸਲਾ ਕਰਦੀ ਹੈ ਇਹਦਾ ਤੇ ਸੈਂਟਰ ਹੀ ਕਰਵਾਉਂਦੀ ਹੈ, ਤੇ ਸੈਂਟਰ ਨੂੰ ਕੋਸ਼ਿਸ਼ ਹੁੰਦੀ ਹੈ ਵੀ ਜਿੰਨਾ ਕੁ ਖਲਾ, ਜਿਵੇਂ ਅੱਜ ਕੱਲ੍ਹ ਖਲਾ ਪਿਆ ਹੋਇਆ ਵੀ ਇਸ ਤਰ੍ਹਾਂ ਲੀਡਰਸ਼ਿਪ ਦੇ ਵਿੱਚ, ਜਿਵੇਂ ਲੀਡਰਸ਼ਿਪ ਖਤਮ ਹੋ ਗਈ ਇਸ ਵੇਲੇ, ਮੈਨੂੰ ਇਹ ਕਹਿਣ ਤੋਂ ਗੁਰੇਜ਼ ਨਹੀਂ ਕਿ ਸਿੱਖ ਲੀਡਰਸ਼ਿਪ ਇਸ ਵੇਲੇ ਹੈ ਨਹੀਂ ਗੀ। ਉਹ ਨਿਕਲਣੀ ਹੈ ਹੁਣ ਇਸ ਦੇ ਜਿਹੜਾ ਚੱਲ ਰਿਹਾ ਦੌਰ ਹੈ ਇਹਦੇ ਵਿੱਚੋਂ ਨਿਕਲੂਗੀ।
ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਜਿਹੜਾ ਅਕਾਲੀ ਦਲ ਦਾ ਕਾਟੋ ਕਲੇਸ਼ ਹੈ, ਉਹ ਚੋਂ ਲੀਡਰਸ਼ਿਪ ਨਿਕਲ ਸਕਦੀ ਹੈ?
ਉਹ ਚੋਂ ਨਿਕਲੂਗੀ, 100% ਨਿਕਲੂਗੀ। ਇਹ ਅੱਜ ਵੀ ਇੱਕ ਵਾਰੀ ਨਹੀਂ ਹੋਇਆ ਤਾਂ ਬਹੁਤ ਵਾਰੀ ਹੋਇਆ। ਉਹ ਲੀਡਰਸ਼ਿਪ ਹੀ ਅੱਗੇ ਫਿਰ ਅਗਵਾਈ ਕਰੂਗੀ, ਫਿਰ ਉਹ 50-60 ਸਾਲ ਲਗਾਤਾਰ ਅਗਵਾਈ ਚੱਲਦੀ ਰਹੂਗੀ, ਫਿਰ ਇਹੋ ਜਿਹਾ ਹੁੰਦਾ ਚੱਲਦਾ ਰਹਿੰਦਾ।
ਨਹੀਂ, ਤੁਹਾਨੂੰ ਕੁਝ ਯਾਦ ਹੈ ਕਿ ਪਹਿਲਾਂ ਅਜਿਹਾ ਕਦੋਂ ਹੋਇਆ ਸੀ ਤੇ ਕਿਹਨਾਂ ਵਿੱਚ ਹੋਇਆ ਸੀ?
ਇਹੋ ਜਿਹਾ ਤਾਂ ਪਹਿਲਾਂ ਜਿਵੇਂ ਆਪਣੇ ਪਹਿਲਾਂ ਦਲ ਕਿੰਨੇ ਦਲ ਬਣੇ ਸੀਗੇ ਜਦੋਂ ਸ਼੍ਰੋਮਣੀ ਕਮੇਟੀ ਬਣਨ ਤੋਂ ਪਹਿਲਾਂ? ਤੱਤ ਖਾਲਸਾ ਸੀ, ਦਲ ਖਾਲਸਾ ਸੀ, ਫਿਰ ਆਪਣਾ ਮੋਰਚਾ ਲੱਗਿਆ ਸੀਗਾ ਆਪਣਾ ਦੂਜੇ ਦਾ ਗੁਰਦੁਆਰੇ ਆਜ਼ਾਦ ਕਰਾਉਣ ਦਾ ਮੋਰਚਾ ਲੱਗਿਆ ਸੀ, ਉਹਦੇ ਵਿੱਚੋਂ ਨਿਕਲਦਾ, ਇਹਦੇ ਵਿੱਚੋਂ ਆਉਂਦੀਆਂ ਰਹੀਆਂ, ਬਣਦੇ ਰਹੇ ਨੇ। ਉਹ ਹੁਣ ਵੀ ਉਵੇਂ ਬਣੀ ਜਾਂਦੇ ਨੇ।
ਇਹ ਸਨ ਸਰਦਾਰ ਜਸਵਿੰਦਰ ਸਿੰਘ ਬਲੀਵਾਲ ਸੀ, ਜਿਹੜੇ ਗੁਰਚਰਨ ਸਿੰਘ ਟੋਹੜਾ ਦੇ ਪੁਰਾਣੇ ਸਾਥੀ ਰਹੇ ਨੇ ਤੇ ਆਪਣੇ ਤਜਰਬੇ ਦੇ ਵਿੱਚੋਂ ਜਿਨ੍ਹਾਂ ਨੇ ਗੱਲਾਂ ਸਾਂਝੀਆਂ ਕੀਤੀਆਂ ਨੇ ਕਿ ਉਸ ਸਮੇਂ ਦਾ ਸ਼੍ਰੋਮਣੀ ਅਕਾਲੀ ਦਲ ਤੇ ਹੁਣ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀ ਫਰਕ ਹੈ ਤੇ ਉਸ ਸਮੇਂ ਪੰਥ ਨੂੰ ਕਿਵੇਂ ਚਲਾਇਆ ਜਾਂਦਾ ਸੀ ਤੇ ਹੁਣ ਪੰਥਕ ਸਿਆਸਤ ਕਿੱਧਰ ਨੂੰ ਜਾ ਰਹੀ ਹੈ। ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਹੈਪੀ ਦੇ ਨਾਲ Punjab Primetv ਦੇ ਲਈ ਰਵੀ ਭਾਟੀ।